ਸੜਕਾਂ ਸਾਰੀਆਂ ਲਿੰਕ ਰੋਡਾਂ ਟੁੱਟੀਆਂ ਪਈਆਂ ਨੇ। ਮੈਨੂੰ ਲੱਗਦਾ ਚੰਨੀ ਪੈਚ ਲਾਉਂਦਾ ਸੀ, ਤੂੰ ਤਾਂ ਪੱਚ ਲਾਉਣ ਤੋਂ ਵੀ ਭਗਵੰਤ ਗਿਆ। ਕਿੰਨਾ ਕੁ ਬੇਵਕੂਫ ਪੰਜਾਬੀਆਂ ਨੂੰ ਬਣਾਉਂਗੇ? ਤਿੰਨ ਸੌ ਯੂਨਿਟ ਮਾਫ ਕਰਤੇ ਜੀ। ਹਰਿਆਣੇ ਜਾਂਦੇ ਆ, ਦਿੱਲੀ ਜਾਂਦੇ ਆ, ਵੱਖ-ਵੱਖ ਸੂਬਿਆਂ 'ਚ ਜਾਂਦੇ, ਕਹਿੰਦੇ ਜੀ ਅਸੀਂ ਤਾਂ ਨੱਬੇ ਪਰਸੈਂਟ ਲੋਕਾਂ ਦੇ ਘਰਾਂ ਦੇ ਬਿੱਲ ਨਹੀਂ ਆਉਂਦੇ। ਤੇ ਭਾਈ ਸਾਹਿਬ ਹੁਣ ਦੱਸ ਦਿਓ, ਉਹ ਮੁੱਖ ਮੰਤਰੀ ਕਿੰਨੇ ਘਰ ਨੇ ਜੀ ਉਹਦੇ? ਪੰਜ ਛੇ ਘਰ ਨੇ। ਹੁਣ ਤਾਂ ਜਲੰਧਰ ਵੀ ਬਣਾ ਲਿਆ, ਸ਼ਾਇਦ ਪਹਿਲੀ ਵਾਰੀ ਹੋਇਆ। ਹੈਲੀਕਾਪਟਰ ਜਹਾਜ਼ ਤੋਂ ਉਹਨੇ ਥੱਲੇ ਉਤਰਨਾ ਕੋਈ ਨਹੀਂ। ਹੁਣ ਇਹਨੂੰ ਪੁੱਛਿਆ ਜਾਵੇ ਕਿ ਭਾਈ ਤੂੰ ਦੱਸ, ਤੈਨੂੰ ਕਾਹਦਾ ਖਤਰਾ ਐਡਾ ਪੈਦਾ ਹੋਇਆ? ਮਤਲਬ ਇਹਦੀਆਂ ਗੱਲਾਂ ਮੈਂ ਕਿੰਨੀਆਂ ਕਰਾਂ, ਐਵੇਂ ਮੇਰੇ ਤੇ ਫੇਰ ਚਿੜ ਜੂ ਚਿੜ ਜੂਗਾ, ਸਵੇਰੇ ਮੈਨੂੰ ਸਿੱਟ ਫੇਰ ਸੱਦ ਲੂਗੀ, ਮਗਰ ਮੈਂ ਵੀ ਢੀਠ ਜਾਂ। ਹਾਲੇ ਵੀ ਕਈ ਮਹਿਕਮੇ ਇਹੋ ਜਿਹੇ ਹੈ Punjab ਸਰਕਾਰ ਦੇ ਜਿਨ੍ਹਾਂ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਤਨਖਾਹਾਂ ਡਿਲੇ ਹੋ ਰਹੀਆਂ ਨੇ। ਔਰ ਇਹ ਜੋ ਕੱਲ ਵੈਟ ਵਧਾਇਆ, ਅੰਦਰ ਖਾਤੇ ਮੈਂ ਹਰ ਮੀਟਿੰਗ 'ਚ ਇਹ ਗੱਲ ਕਰ ਰਿਹਾ ਸੀ, ਮੈਂ ਕਿਹਾ ਸਿਚੁਏਸ਼ਨ is coming ਕਿ ਸ਼ਾਇਦ ਅਕਤੂਬਰ ਨਵੰਬਰ ਦੀ ਇਹ ਤਨਖਾਹ ਨਹੀਂ ਦੇ ਸਕਣ। ਔਰ ਉਹੀ ਹਾਲਾਤ ਜਿਸ ਗੱਲ ਦਾ ਮੈਨੂੰ ਖਦਸ਼ਾ ਸੀ, ਜਦ ਇਹਨਾਂ ਨੇ ਕੱਲ ਵੈਟ ਵਧਾਇਆ, ਮੈਨੂੰ ਇਹ ਗੱਲ ਸਪਸ਼ਟ ਹੀ ਹੋ ਗਈ ਕਿ my fears are coming true. ਤੁਸੀਂ ਇਹ ਗੱਲ ਵੇਖੋ ਕਿ ਵਿਧਾਨਕਾਰ ਤੇ ਵਿਧਾਨ ਸਭਾ ਇੱਕ ਨੌ ਦਾ ਰਹਿ ਗਿਆ ਜੀ। This is a waste of money. ਅੱਜ ਮੈਂ ਅਫਸੋਸ ਨਾਲ ਇਹ ਗੱਲ ਕਹਿ ਰਿਹਾ। ਕਿਉਂ ਮੈਂ ਗੱਲ ਕਹਿ ਰਿਹਾ ਕਿ ਸੈਸ਼ਨ ਬੁਲਾਇਆ ਗਿਆ ਪਹਿਲਾਂ ਤਾਂ ਛੋਟਾ ਜਿਹਾ, ਸਰਕਾਰ ਗਵਰਨਮੈਂਟ ਉਹਦੇ 'ਚ ਫਾਰਮੂਲੇਟ ਕਰਦੀ ਆ ਕਿ ਬਿਜ਼ਨਸ ਕੀ ਰਹਿਣਾ ਚਾਹੀਦਾ। ਕਿੱਥੇ ਵਿਧਾਨ ਸਭਾ 'ਚ ਜ਼ਿਕਰ ਹੋਇਆ ਕਿ ਸੈਸ਼ਨ ਮੁੱਕ ਲੈਣ ਦਿਓ? ਇੱਕ ਦਿਨ ਮੁੱਕਿਆ ਨਹੀਂ, ਇੱਕ ਦਿਨ ਹੋਇਆ ਨਹੀਂ ਮੁੱਕੇ ਨੂੰ ਕਿ ਅਗਲੇ ਦਿਨ ਹੀ ਚੱਕ ਕੇ ਇਹਨਾਂ ਨੇ ਨਵਾਂ ਬੋਝ ਲੋਕਾਂ ਤੇ ਠੋਕਤਾ। ਅਸਲ ਚਾਹੀਦਾ ਸੀ ਪਾਰਦਰਸ਼ਤਾ, ਡਿਮਾਂਡਸ, ਕਿ ਤੁਸੀਂ Punjab ਦੀ ਵਿਧਾਨ ਸਭਾ 'ਚ ਲੈ ਆਉਂਦੇ ਇਹ ਚੀਜ਼ਾਂ ਕਿ ਤੁਹਾਡੇ ਜੀ ਫਾਈਨੈਂਸ਼ੀਅਲ ਐਮਰਜੈਂਸੀ ਇਹ ਜੀ ਹੋਈ ਖੜੀ ਆ ਕਿ ਅਸੀਂ ਪੈਸੇ ਸਾਡੇ ਕੋਲ ਹੈ ਨਹੀਂ, ਸਾਡੀ ਫਜ਼ੂਲ ਖਰਚੀ ਬੜੀ ਆ ਤੇ ਸਾਨੂੰ ਟੈਕਸ ਲਾਉਣੇ ਪੈਣੇ। ਮਗਰ ਉੱਥੇ ਲੋਕਾਂ ਨੂੰ ਹਨੇਰੇ 'ਚ ਰੱਖਿਆ। ਸੈਸ਼ਨ ਮੁੱਕਦੇ ਸਾਰ ਇੱਕ ਦਿਨ ਲੰਘਿਆ ਨਹੀਂ ਕਿ ਕੈਬਨਿਟ ਮੀਟਿੰਗ ਸੱਦੀ। ਮਗਰ ਇਹ ਰਾਤੋਂ ਰਾਤ ਸਥਿਤੀ ਨਹੀਂ ਪੈਦਾ ਹੋਈ। This did not happen overnight. ਇਹ ਪਤਾ ਸੀ ਇਹਨਾਂ ਨੂੰ, but they hid it from the Vidhan Sabha. ਵਿਧਾਨਕਾਰਾਂ ਨੂੰ ਅੰਨੇਰੇ 'ਚ ਰੱਖਿਆ। ਇਹ ਸੱਚਾਈ ਰਾਤੋਂ ਰਾਤ ਨਹੀਂ ਪੈਦਾ ਹੋਈ। ਦੇਖੋ, ਸ਼੍ਰੋਮਣੀ akali dal ਦੀ ਸਰਕਾਰ ਸੀ, ਉਸ ਵੇਲੇ ਦਸਾਂ ਸਾਲਾਂ 'ਚ ਇੱਕ ਲੱਖ ਕਰੋੜ ਦਾ ਕਰਜ਼ਾ ਲਿਆ ਗਿਆ। ਮਗਰ ਇੱਕ ਹੁੰਦਾ ਪੋਜ਼ਿਟਿਵ ਕਿਸਮ ਦਾ ਕਰਜ਼ਾ, ਜਿਹੜਾ ਕੈਪੀਟਲ ਐਕਸਪੈਂਡੀਚਰ ਹੁੰਦਾ, ਜਿਹਦੇ ਨਾਲ ਇਹ ਸੜਕਾਂ ਬਣਦੀਆਂ ਨੇ, ਬਿਜਲੀ ਘਰ ਬਣਦੇ ਨੇ, ਏਅਰਪੋਰਟ ਬਣਦੇ ਨੇ। ਔਰ ਜਿਵੇਂ ਮੈਂ ਮੋਹਾਲੀ ਦਾ ਐਗਜ਼ਾਮਪਲ ਦੇ ਦਿਆਂ, ਉਹ ਇੱਕ ਮੋਹਾਲੀ ਸ਼ਹਿਰ 'ਚ ਜਦੋਂ ਏਅਰਪੋਰਟ ਦੀ ਐਕਸਪੈਂਸ਼ਨ ਹੋਈ, ਸੜਕਾਂ ਨੂੰ ਕੱਢੀ, ਸੜਕਾਂ ਦੇ ਜਾਲ ਵਿਛੇ, ਉਹਦੇ 'ਚ ਅੱਜ ਵੇਖੋ, it's the biggest revenue generator. ਸ਼ਾਇਦ ਇੰਨਾ ਖਰਚਾ ਉੱਥੇ ਨਹੀਂ ਹੋਇਆ ਜਿੰਨਾ ਜੋ ਰੈਵਨਿਊ ਜਨਰੇਸ਼ਨ ਅੱਜ Punjab ਦੀ ਸਭ ਤੋਂ ਵੱਧ ਮੋਹਾਲੀ ਕਰ ਰਿਹਾ। ਪੰਜ ਸਾਲ ਕਾਂਗਰਸ ਰਹੀ, ਇੱਕ ਲੱਖ ਕਰੋੜ ਕਰਜ਼ਾ ਲਿਆ, ਤੇ ਸਾਡੇ ਵਾਲਿਆਂ ਨੇ ਤਾਂ ਹਲੇ ਢਾਈ ਸਾਲ ਨਿਕਲੇ ਆ, ਇਹ ਲੱਖ ਕਰੋੜ ਆਲਰੇਡੀ ਟੱਪ ਗਏ ਆ। These are official figures. CAG ਕੀ ਕਹਿ ਰਹੀ ਹੈ that your ਜਿਹੜਾ ਫਿਗਰ ਪਿਆ ਹੈ, that the revenue received registered on annual growth of ten point seven six percent. Its expenditure has grown at a much faster pace of thirteen percent. ਜੇ ਐਕਸਪੈਂਡੀਚਰ, ਤੁਸੀਂ ਵੀ ਘਰ ਦਾ ਖਰਚਾ ਚਲਾਉਂਦੇ ਹੋ, ਜੇ ਤੁਹਾਡਾ ਖਰਚਾ ਤੁਹਾਡੀ ਆਮਦਨ ਨਾਲੋਂ ਵੱਧ ਹੋ ਜੇ ਤੇ ਖਤਰੇ ਦੀ ਘੰਟੀ ਤਾਂ ਖਲੋਤੀ ਹੈ। ਕੰਮ ਸਟੇਟ ਕਿੱਧਰ ਫਾਈਨੈਂਸ਼ੀਅਲ ਐਮਰਜੈਂਸੀ ਵੱਲ ਨੂੰ ਜਾ ਰਿਹਾ ਹੈ, ਇਹ ਤੁਸੀਂ ਰਿਅਲਾਈਜ਼ ਕਰਦੇ ਹੋ। ਮਗਰ ਕੀ ਚੀਫ ਮਿਨਿਸਟਰ ਸਾਹਿਬ ਦਾ ਕੋਈ ਇਹਦੇ ਤੇ ਫਿਕਰ ਹੈ? ਕਿੰਨਾ ਕੁ ਬੇਵਕੂਫ ਪੰਜਾਬੀਆਂ ਨੂੰ ਬਣਾਉਂਗੇ? ਤਿੰਨ ਸੌ ਯੂਨਿਟ ਮਾਫ ਕਰਤੇ ਜੀ। ਹਰਿਆਣੇ ਜਾਂਦੇ ਆ, ਦਿੱਲੀ ਜਾਂਦੇ ਆ, ਵੱਖ-ਵੱਖ ਸੂਬਿਆਂ 'ਚ ਜਾਂਦੇ, ਕਹਿੰਦੇ ਜੀ ਅਸੀਂ ਤਾਂ ਨੱਬੇ ਪਰਸੈਂਟ ਲੋਕਾਂ ਦੇ ਘਰਾਂ ਦੇ ਬਿੱਲ ਨਹੀਂ ਆਉਂਦੇ। ਤੇ ਭਾਈ ਸਾਹਿਬ, ਹੁਣ ਦੱਸ ਦਿਓ ਕਿ ਜਿਹੜੀ ਬੱਤੀ ਪੰਜ ਰੁਪਏ ਕਿਲੋਵਾਟ ਸੀਗੀ, ਹੁਣ ਅਸੀਂ ਉਹਦਾ ਵਧਾ ਕੇ ਅੱਠ ਰੁਪਏ ਕਿਲੋਵਾਟ ਕਰਤੀ। ਅਸੀਂ ਦੋ ਹਜ਼ਾਰ ਕਰੋੜ ਕੱਲਾ ਗਿਆਰਾਂ ਲੱਖ ਕੰਜ਼ਿਊਮਰ ਇਹਦੇ ਨਾਲ ਹਿੱਟ ਹੋਣਾ ਕਿ ਜੋ ਅਸੀਂ ਬੱਤੀ ਦੇ ਰੇਟ ਵਧਾਏ ਆ। ਔਰ ਮੈਂ ਤੁਹਾਨੂੰ ਜਿੰਨੀ ਇਹ ਇੱਕ ਮੈਂ ਸੈਪਰੇਟ ਦਿਨ ਜੋ ਬਿਜਲੀ ਬੋਰਡ ਫਜਿੰਗ ਕਰ ਰਿਹਾ ਨਾ ਜੀ, ਕਿਵੇਂ ਬਿੱਲ ਆਉਂਦੇ ਆ, ਕਿਵੇਂ ਕਿਸੇ ਮਹੀਨੇ ਕਹਿਣਗੇ ਤੁਹਾਡਾ ਬਿੱਲ ਕੋਈ ਨਹੀਂ, ਅਗਲੇ ਮਹੀਨੇ ਭੇਜਣਗੇ ਨਹੀਂ ਜੀ ਤੁਹਾਡਾ ਪਿਛਲੇ ਮਹੀਨੇ ਦਾ ਉਹ ਐਵਰੇਜ ਕੱਢੀ ਹੈ ਤੇ ਤੁਹਾਡਾ ਫਲਾਣਾ ਬਿੱਲ ਆ ਗਿਆ। ਇਹ ਗੱਲ ਮੈਂ ਵੱਖਰੇ ਕਿਸਮ 'ਚ ਕਰੂੰਗਾ। ਮਗਰ ਕਹਿਣ ਦਾ ਭਾਵ ਕਿ ਇੱਕ ਝਟਕੇ ਨਾਲ ਕਦੇ ਤੁਸੀਂ ਸੁਣਿਆ ਕਿ ਬਿਜਲੀ ਪੰਜ ਰੁਪਏ ਤੋਂ ਅੱਠ ਰੁਪਏ ਕਰਤੀ ਗਈ ਹੋਵੇ? ਕੀ ਇਹ ਆਮ ਆਦਮੀ ਦੀ ਸਰਕਾਰ ਹੈ? ਕੀ ਇਹ ਆਮ ਆਦਮੀ ਨੂੰ ਇਹਦਾ ਕੋਈ ਫਾਇਦਾ ਪਹੁੰਚਣਾ? Answer is no. ਫਿਰ ਤੁਸੀਂ ਦੂਜੀ ਗੱਲ ਵੇਖੋ ਕਿ ਮੈਨੂੰ ਯਾਦ ਹੈ ਉਦੋਂ ਅਸੀਂ ਆਪੋਜੀਸ਼ਨ 'ਚ ਸਾਂ ਐਂਡ ਮੋਦੀ ਸਾਹਿਬ ਨੇ ਇੱਕ ਵਾਰੀ ਆ ਵੈਟ ਘਟਾਇਆ ਸੀ ਪੰਜ ਰੁਪਏ, ਸ਼ਾਇਦ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘਟੀਆਂ ਸਨ। ਇਹ ਸਭ ਤੋਂ ਵੱਧ ਰੌਲਾ ਇਹ ਭਗਵੰਤ ਮਾਨ ਹੋਰਾਂ ਨੇ ਪਾਇਆ ਕਿ ਦੇਖੋ ਜੀ ਕੀ ਫਾਇਦਾ, ਚਲੋ ਦਿੱਲੀ ਨੇ ਘਟਾਤਾ ਮਗਰ Punjab ਨਹੀਂ ਘਟਾਉਂਦੀ। ਉਦੋਂ Punjab 'ਚ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਸੀ। ਅੱਜ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਆ ਨਾਰਥਰਨ ਰੀਜਨ 'ਚ ਜੋ ਤੁਸੀਂ ਕੱਲ੍ਹ ਦਾ ਕਾਰਨਾਮਾ ਕੀਤਾ, ਸਹੂਲਤ ਤਾਂ ਤੁਸੀਂ ਕਿਸੇ ਨੂੰ ਕੋਈ ਨਹੀਂ ਦਿੱਤੀ, ਨੌਕਰੀ ਤੁਸੀਂ ਨਹੀਂ ਦਿੰਦੇ, ਕੁਟਾਪਾ ਤੁਸੀਂ ਰੋਜ਼ ਚਾੜਦੇ ਹੋ, ਤਨਖਾਹਾਂ ਤੁਸੀਂ ਨਹੀਂ ਟਾਈਮ ਨਾਲ ਦੇ ਪਾ ਰਹੇ, ਪੁਰਾਣੀ ਪੈਨਸ਼ਨ ਤੁਸੀਂ ਨਹੀਂ ਬਹਾਲ ਕਰਦੇ, ਸੜਕਾਂ ਸਾਰੀਆਂ ਲਿੰਕ ਰੋਡਾਂ ਟੁੱਟੀਆਂ ਪਈਆਂ ਨੇ। ਮੈਨੂੰ ਲੱਗਦਾ ਚੰਨੀ ਪੈਚ ਲਾਉਂਦਾ ਸੀ, ਤੂੰ ਤਾਂ ਪੈਚ ਲਾਉਣ ਤੋਂ ਵੀ ਭਗਵੰਤ ਗਿਆ। ਮਗਰ ਅੱਜ ਕੀ ਹੋਇਆ, ਜੋ ਵੈਟ ਵਧਾਇਆ ਨੱਬੇ ਬਾਨਵੇਂ ਪੈਸੇ ਸ਼ਾਇਦ ਪੈਟਰੋਲ ਤੇ, ਇਕਾਨਵੇਂ ਪੈਸੇ ਪੈਟਰੋਲ ਤੇ ਤੇ ਬਾਹਠ ਪੈਸੇ ਡੀਜ਼ਲ ਤੇ, ਇਹੀ ਜਾਂ ਉਲਟਾ,
ਜੀ। ਨਹੀਂ ਨਹੀਂ, ਉਲਟਾ ਹੈ। ਡੀਜ਼ਲ ਤੇ ਬਾਟਾ
ਡੀਜ਼ਲ ਤੇ ਬਾਹਠ ਪੈਸੇ ਤੇ ਪੈਟਰੋਲ ਤੇ ਇਕਾਨਵੇਂ ਪੈਸੇ।
ਇਕਾਹਠ ਪੈਸੇ। ਨਹੀਂ, ਇਕਾਹਠ।
ਅੱਜ ਮੋਹਾਲੀ 'ਚ ਸਭ ਤੋਂ ਮਹਿੰਗਾ ਜੇ ਡੀਜ਼ਲ ਹੋ ਗਿਆ ਇੱਕ ਕਿਸਮ ਦਾ, ਜੰਮੂ, ਹਿਮਾਚਲ, ਨੇਬਰਿੰਗ ਸਟੇਟਸ ਤੋਂ ਸਭ ਤੋਂ ਵੱਧ Punjab ਦਾ ਕਰਤਾ ਹੈ। ਅੱਜ ਜਿੰਨੀ ਉਹ ਐਸੋਸੀਏਸ਼ਨ ਹੈ ਇਹਨਾਂ ਦੀ ਪਿੱਟ ਰਹੀ ਹੈ ਕਿ ਸਾਡਾ ਤੁਸੀਂ ਨੁਕਸਾਨ ਸਾਡਾ ਨਹੀਂ ਸਟੇਟ ਦੇ ਰੈਵਨਿਊ ਦਾ ਕਰੋਗੇ। ਪੈਟਰੋਲ ਦੀ ਕੀਮਤਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਭ ਤੋਂ ਮਹਿੰਗੀ ਅਠਾਨਵੇਂ ਪੁਆਇੰਟ ਦਸ, ਜਦ ਕਿ ਨੇਬਰਿੰਗ ਸਟੇਟ 'ਚ ਸਤਾਨਵੇਂ ਪੁਆਇੰਟ ਸੱਤਰ ਮੈਕਸਿਮਮ ਜਾਂ ਪਚਾਨਵੇਂ ਰੁਪਏ ਤੱਕ ਵੀ ਹੈ ਹਿਮਾਚਲ 'ਚ। ਆ ਨਾਲ ਸਾਡਾ ਕਿਹੜਾ ਕਿਹੜਾ ਇਲਾਕਾ ਜੰਮੂ ਤੋਂ ਲੈ ਕੇ ਇੱਥੇ ਅੱਗੇ ਜਿੱਥੇ ਆਈ ਜਾਓ ਹਿਮਾਚਲ ਨਾਲ ਲੱਗਦਾ ਇੱਥੇ ਤੱਕ, ਤੇ ਕਿ ਦੋ ਰੁਪਏ ਦੇ ਫਰਕ ਨਾਲ ਉੱਥੇ ਡੀਲਰ ਦਾ ਕੀ ਹੋਣਾ ਹੈ ਤੁਸੀਂ ਲਾ ਲਓ ਹਰਿਆ ਅੰਦਾਜ਼ਾ। ਹਰਿਆਣੇ 'ਚ ਵੀ ਸਸਤੀ ਹੈ, ਪੰਚਕੂਲੇ 'ਚ ਵੀ ਡੀ ਪੈਟਰੋਲ ਸਸਤਾ ਹੈ, ਇਸੇ ਤਰ੍ਹਾਂ ਡੀਜ਼ਲ ਦਾ। ਮਗਰ ਵੱਡੀ ਗੱਲ ਅੱਜ ਸਭ ਤੋਂ ਵੱਧ ਆਮ ਆਦਮੀ ਪਾਰਟੀ ਕੇਂਦਰ ਦੀ ਸਰਕਾਰ ਕੋਲ ਜਾਂਦੀ ਹੈ ਤੇ ਇਨਫਲੇਸ਼ਨ ਦਾ ਰੌਲਾ ਪਾਉਂਦੀ। ਡੀਜ਼ਲ ਦੇ ਰੇਟ ਵਧਣਾ, ਟਰੈਕਟਰ 'ਚ ਡੀਜ਼ਲ, ਟਰਾਂਸਪੋਰਟੇਸ਼ਨ ਲਈ ਟਰੱਕਾਂ 'ਚ ਡੀਜ਼ਲ, ਰੇਲ ਗੱਡੀ 'ਚ ਡੀਜ਼ਲ, ਤੇ ਜਦ ਡੀਜ਼ਲ ਦੇ ਰੇਟ ਤੁਸੀਂ ਵਧਾਤੇ ਤੇ ਕੀ ਇਨਫਲੇਸ਼ਨ ਹੋਊਗੀ ਕਿ ਨਹੀਂ ਹੋਊਗੀ? ਜਿੰਨੀ ਟਰਾਂਸਪੋਰਟੇਸ਼ਨ ਹੈ, ਜਿੰਨੀ ਲੋਕਾਂ ਦੇ ਕੰਮ ਆਉਣ ਵਾਲੀ ਲੋੜਵੰਦ ਵਸਤੂ ਹੈ, ਉਹਦੀ ਪ੍ਰਾਈਸਿਸ ਜੇ ਅੱਜ ਉਹਦੀਆਂ ਕੀਮਤਾਂ ਵਧਣਗੀਆਂ, ਉਹਦਾ ਕਾਰਨ ਆਮ ਆਦਮੀ ਸਰਕਾਰ ਸਿੱਧੇ ਤੌਰ ਤੇ ਉੱਤੇ ਜ਼ਿੰਮੇਵਾਰ। ਔਰ ਕੱਲ ਕੱਲ ਦੇ ਦਿਨ ਤੇ ਪੱਚੀ ਸੌ ਕਰੋੜ ਦਾ ਇੱਕ ਨਵਾਂ ਬੋਝ ਪਾਇਆ। ਮੈਂ ਕੱਲ ਦੀ ਗੱਲ ਕਰ ਰਿਹਾ, ਜੋ ਚੋਰ ਮੋਰੀ ਰਾਹੀਂ ਕੁਛ ਦਿਨ ਪਹਿਲਾਂ ਕੀਤਾ। ਅੱਜ ਵਹੀਕਲ ਟੈਕਸ ਇਹਨਾਂ ਨੇ ਪਿਛਲੀ ਕੈਬਨਿਟ ਹੋਈ ਸੀ ਤੇ ਵਹੀਕਲ ਟੈਕਸ ਵਧਾਤਾ ਬਾਰਾਂ ਤੋਂ I think ਗਿਆਰਾਂ ਤੋਂ ਤੇਰਾਂ ਪਰਸੈਂਟ ਕਰਤਾ ਜਾਂ ਕਿੰਨਾ ਇੱਕ ਪਰਸੈਂਟ ਵਧਾਤਾ, ਟੂ ਵੀਲਰ 'ਚ ਵਧਾਤਾ। ਮੈਂ ਹਾਂਜੀ ਟੂ ਵੀਲਰ 'ਚ ਵਧਾਤਾ ਇਹ ਜਿਹੜਾ ਰਜਿਸਟ੍ਰੇਸ਼ਨ ਟੈਕਸ ਹੈ। ਔਰ ਕੱਲੀ ਇਹ ਨਹੀਂ, you go to ਐਨੀ ਸਰਕਾਰ ਦੀ ਕੋਈ ਫੈਸਿਲਿਟੀ, ਤੁਸੀਂ ਰੈਵਨਿਊ ਮਹਿਕਮੇ ਚਲੇ ਜਾਓ, ਕਿਸੇ ਮਹਿਕਮੇ ਚਲੇ ਜਾਓ, ਜਿਹੜੀ ਫੀਸ ਪਹਿਲਾਂ ਪੰਜ ਸੌ ਸੀ ਉਹ ਹਜ਼ਾਰ ਕਰਤੀ, ਜੋ ਹਜ਼ਾਰ ਸੀ ਉਹ ਪੰਜ ਹਜ਼ਾਰ ਕਰਤੀ। ਹੌਲੀ ਹੌਲੀ ਬੜੇ ਤਰੀਕੇ ਨਾਲ ਹਰ ਜਗ੍ਹਾ ਲੋਕਾਂ ਦੀ ਜੇਬ 'ਚ ਬੋਝ ਪਾਉਣ ਦਾ ਕੰਮ ਕਰ ਰਿਹਾ। ਮਗਰ ਤੁਸੀਂ ਕਾਰਗੁਜ਼ਾਰੀ ਵੇਖੋ ਕਿੱਡੀ ਨਿਕੰਮੀ ਹੈ ਕਿ ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ the state is heading to financial emergency, ਕਿ ਲੋਕ ਤੁਹਾਡੇ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਹੀ ਹੋਇਆ ਕੈਬਨਿਟ ਦਾ, ਉਹ ਵੀ ਮਜ਼ਾਕ ਹੀ ਬਣ ਗਿਆ ਕਿ ਨੋਟੀਫਿਕੇਸ਼ਨ ਹੋਇਆ ਨੂੰ ਦੋ ਸਾਲ ਹੋ ਗਏ ਜੇ ਪੁਰਾਣੀ ਪੈਨਸ਼ਨ ਕਿਸੇ ਨੂੰ ਮਿਲੀ ਹੋਵੇ, ਔਰ ਨਵੇਂ ਲੋਕ ਹੁਣ ਜੋ ਮੁਲਾਜ਼ਮ ਚੱਲ ਰਹੇ ਉਹਨਾਂ ਦੀ ਤਨਖਾਹ ਨਹੀਂ ਮਿਲ ਰਹੀ। ਆ ਕੱਲ ਟੀਚਰ ਡੇ ਆ, ਫੜਿਓ ਭੁੰਦਰ ਸਾਹਿਬ ਇੱਕ ਮਿੰਟ, ਮੈਂ ਇਹਦਾ ਥੋੜਾ ਰੀਸ ਵੀ ਲਾ ਲਾਂ ਨਾ ਨਾਲ ਨਾਲ। ਆ ਕੱਲ ਇਸ ਤਰ੍ਹਾਂ ਫੋਟੋ ਲੱਗੀ ਨਾ ਤੁਹਾਡੀ ਅਖਬਾਰਾਂ 'ਚ ਆਇਆ ਜੇ ਕਰਕੇ ਆ ਭਗਵੰਤ ਮਾਨ ਦੀ, ਤੇ ਟੀਚਰਸ ਡੇ ਸੀ ਕੱਲ, ਅਧਿਆਪਕ ਦਿਵਸ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ। ਕੱਲ ਕਿੰਨੀ ਛਿੱਤਰ ਫੇਰੇ ਉੱਥੇ ਵਿਚਾਰਿਆਂ, ਕਿੰਨੀ ਕੁੱਟ ਪਈ। ਅੱਜ ਮੈਨੂੰ ਆ ਲੰਮੀ ਚੌੜੀਆਂ ਮੈਨੂੰ ਲੱਗਦਾ ਸੌ ਫੋਟੋਆਂ ਮੈਨੂੰ ਭੇਜੀਆਂ ਉਹਨਾਂ ਨੇ ਕਿ ਸਾਡਾ ਮੁੱਦਾ ਹਾਈਲਾਈਟ ਕਰਿਓ। ਭਾਈ ਮੇਰਾ ਜੀ ਤਾਂ ਬੜਾ ਕਰਦਾ, ਮੈਂ ਕਰ ਵੀ ਰਿਹਾ ਤੁਹਾਡਾ ਮੁੱਦਾ ਹਾਈਲਾਈਟ, ਮਗਰ ਅੱਜ ਉਹ ਤੋਂ ਗੰਭੀਰ ਮੁੱਦੇ ਵੇਖੋ ਕੀ ਹੈ ਕਿ ਜਿੱਥੇ ਫਾਈਨੈਂਸ਼ੀਅਲ ਐਮਰਜੈਂਸੀ, ਫਾਈਨੈਂਸ਼ੀਅਲ ਪ੍ਰੂਡੈਂਸ ਇਹ ਸਰਕਾਰ ਕੋਲ, ਜਿਹਦੇ ਕੋਲ ਹੱਥਾਂ ਪੈਰਾਂ ਦੀ ਪਈ ਹੈ, ਮੁਲਾਜ਼ਮ ਨੂੰ ਤਨਖਾਹ ਨਹੀਂ ਮਿਲ ਰਹੀ, ਓਲਡ ਪੈਨਸ਼ਨ ਨਹੀਂ ਮਿਲ ਰਹੀ, ਉਹ ਉਹ ਮੁੱਖ ਮੰਤਰੀ ਕਿੰਨੇ ਘਰ ਨੇ ਜੀ ਉਹਦੇ? ਪੰਜ ਛੇ ਘਰ ਨੇ। ਹੁਣ ਤਾਂ ਜਲੰਧਰ ਵੀ ਬਣਾ ਲਿਆ, ਸ਼ਾਇਦ ਪਹਿਲੀ ਵਾਰੀ ਹੋਇਆ। ਹੈਲੀਕਾਪਟਰ ਜਹਾਜ਼ ਤੋਂ ਉਹਨੇ ਥੱਲੇ ਉਤਰਨਾ ਕੋਈ ਨਹੀਂ, ਮਤਲਬ ਪਤਾ ਨਹੀਂ ਉਹਦੇ ਕਿਹੜੀ ਢਿੱਡ ਲੱਤਾਂ ਨੂੰ ਕਿਹੜਾ ਦਰਦ ਚਿੰਬੜ ਜਾਂਦਾ ਜੇ ਉਹਨੂੰ ਕਿਤੇ ਟ੍ਰੇਨ ਨੂੰ ਰੇਲ ਗੱਡੀ ਦਾ ਸਫ਼ਰ ਕਰਨਾ ਪੈ ਜੇ, ਰੱਬ ਜਾਣਦਾ ਕਿ ਇਹ ਤਾਂ ਸਧਾਰਨ ਸੀ, ਇਹਨੇ ਕਿਹੜਾ ਇਹੀ ਕਹਿੰਦਾ ਹੁੰਦਾ ਸੀ ਨਾ ਮੁਰਗੀ ਖਾਨਾ ਖੋਲ ਲਓ। ਹੁਣ ਇਹਨੂੰ ਪੁੱਛਿਆ ਜਾਵੇ ਕਿ ਭਾਈ ਤੂੰ ਦੱਸ ਤੈਨੂੰ ਕਾਹਦਾ ਖਤਰਾ ਐਡਾ ਪੈਦਾ ਹੋਇਆ? ਮਤਲਬ ਇਹਦੀਆਂ ਗੱਲਾਂ ਮੈਂ ਕਿੰਨੀਆਂ ਕਰਾਂ, ਐਵੇਂ ਮੇਰੇ ਤੇ ਫੇਰ ਚਿੜ ਜੂ ਚਿੜ ਜੂਗਾ, ਸਵੇਰੇ ਮੈਨੂੰ ਸਿੱਟ ਫੇਰ ਸੱਦ ਲੂਗੀ, ਮਗਰ ਮੈਂ ਵੀ ਢੀਠ ਜਾਂ, ਮੈਨੂੰ ਇਹ ਜੇ ਮਤਲਬ ਖਾਦੀ ਪੀਤੀ ਵਾਲੇ ਮੁੱਖ ਮੰਤਰੀ ਦਾ ਮੈਂ ਅਸਰ ਮਨਾਉਣ ਲੱਗ ਗਿਆ ਤਾਂ ਮੈਨੂੰ ਕੀ ਹੈ। ਮਗਰ ਕਹਿਣ ਦਾ ਭਾਵ, why should the state of Punjab go to the dogs? ਅੱਜ ਸੜਕਾਂ ਦਾ, ਬਿਜਲੀ ਦਾ, ਮਤਲਬ ਹਰ ਜਗ੍ਹਾ ਹੀ there is a state of collapse. This is one big worry ਕਿ ਹਰ ਪੰਜਾਬੀ ਕਰਜ਼ਾਈ ਹੋ ਰਿਹਾ, state is not going forward. ਦੂਜੀ ਵਾਰੀ।